ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਆਈ ਸੀ ਤੂੰ ਨਾਮ ਜਪਣ ਨੂੰ, ਲੱਖ 84 ਜੂਨ ਕੱਟਣ ਨੂੰ, ਤੂੰ ਸਮਝੀਂ ਨਾ ਖਿਲੌਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮੈਂ ਮੇਰੀ ਵਿੱਚ ਤੂੰ ਨਾ ਪੈ ਜੀਂ, ਨਾਮ ਬਿਨਾਂ ਨਾ ਖਾਲੀ ਰਹਿ ਜੀਂ, ਫਿਰ ਕੁਝ ਨਹੀਂ ਨਾਲ ਤੇਰੇ ਜਾਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰਾਹ ਵਿੱਚ ਕਿੰਨੇ ਕੰਡੇ ਖਿਲਾਰੇ, ਆਪੇ ਹੀ ਤੂੰ ਚੁਗਣੇ ਸਾਰੇ, ਤੇਰੇ ਕਰਮਾਂ ਨੇ ਅੱਗੇ ਤੇਰੇ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਮਨ ਤਨ ਨਾਲ ਤੂੰ ਸੇਵਾ ਕਰ ਲੈ, ਤਨ ਮਨ ਧਨ ਨਾਲ ਦਾਨ ਵੀ ਕਰ ਲੈ, ਨਾਮ ਦੇ ਵਿੱਚ ਤੂੰ ਜ਼ਿੰਦਗੀ ਰੰਗ ਲੈ, ਹਰ ਨਾਮ ਤੇਰੇ ਕੰਮ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਸਾਧ ਸੰਗਤ ਦੀ ਸੇਵਾ ਕਰ ਲੈ, ਸੰਗਤ ਵਿੱਚ ਮਨ ਆਪਣਾ ਧਰ ਲੈ, ਤੈਨੂੰ ਨਦੀਆਂ ਨੂੰ ਤਰਨਾ ਪੈਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਅੰਤ ਵੇਲੇ ਤੇਰਾ ਗੁਰੂ ਸਹਾਈ, ਜਿਹਨੇ ਜਮਾਂ ਤੋਂ ਜਾਨ ਬਚਾਉਣੀ, ਤੇਰਾ ਗੁਰਾਂ ਹੀ ਸਾਥ ਨਿਭਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।